ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸ਼ੈਤਾਨ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਵੰਡ ਵੇਲੇ ਦੀਆਂ ਦਰਦ ਭਰੀਆਂ ਯਾਦਾਂ ਦੀ ਪੀੜ ਕਈਆਂ ਦੇ ਮਨ 'ਚੋਂ ਅੱਜ ਵੀ ਰਿਸਦੀ ਹੈ। ਮੈਂ ਮੈਨੂੰ ਬਚਪਨ ਤੋਂ ਹੀ ਸਾਹਿਤਕ ਸਾਹਿਤਕ ਅਤੇ ਕਲਾਕਾਰੀ ਦਾ ਮੱਸ ਹੋਣ ਕਰਕੇ ਮੇਰੇ ਮਨ ਵਿੱਚ ਵੀ ਵਸਿਆ ਹੋਇਆ ਸੀ ਕਿ ਜਿਹਨੇ ਲਾਹੌਰ ਨਹੀਂ ਵੇਖਿਆ, ਉਹ ਜੰਮਿਆ ਹੀ ਨਹੀਂ। ਹਿੰਦ ਪਾਕ ਦੇ ਵਿਛੜਿਆਂ ਨੂੰ ਮਿਲਾਉਣ ਵਾਲੀ ਸੰਸਥਾ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਰਾਹੀਂ ਮੇਰਾ ਵੀ ਪਾਕਿਸਤਾਨ ਦਾ ਵੀਜ਼ਾ ਲੱਗ ਲੱਗ ਗਿਆ ਸੀ। ਹਰਭਜਨ ਸਿੰਘ ਬਰਾੜ ਅਤੇ ਕੌਮਾਂਤਰੀ ਪ੍ਰਧਾਨ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਦੀ ਅਗਵਾਈ ਲਾਹੌਰ ਪਹੁੰਚ ਗਏ ਅਤੇ ਲਾਹੌਰ ਰੇਲਵੇ ਸਟੇਸ਼ਨ 'ਤੇ ਡੋਗਰ ਦੀ ਅਗਵਾਈ ਹੇਠ ਫਾਊ ਫਾਊਂਡੇਸ਼ਨ ਵਾਲਿਆਂ ਨੇ ਢੋਲ ਦੇ ਡੱਗੇ ਨਾਲ ਤੇ ਗੁਲਾਬ ਦੇ ਫੁੱਲਾਂ ਦੇ ਹਾਰ ਪਾ ਕੇ ਸਾਡਾ ਸਵਾਗਤ ਕੀਤਾ। ਉੱਥੇ ਰੋਜ਼ੇ ਸਨ ਅਤੇ ਡੋਗਰ ਪਰਿਵਾਰ ਸਾਡੇ ਲਈ ਵਿਸ਼ੇਸ਼ ਖਾਣੇ ਦਾ ਇੰਤਜ਼ਾਮ ਕਰਦਾ ਹੈ। ਉਹਨਾਂ ਨੇ ਸਾਨੂੰ ਇੱਕ ਰੱਬ ਦਾ ਬੰਦਾ ਰਾਣਾ ਅਲਤਾਫ਼ ਹੁਸੈਨ ਨੇ ਦੇ ਦਿੱਤਾ ਕਿ ਇਹ ਤੁਹਾਨੂੰ ਘੁਮਾਵੇ ਫਿਰਾਵੇਗਾ। ਉਹ ਤਾਂ ਜਿਵੇਂ ਵਿਛੜ ਕੇ ਦੁਬਾਰਾ ਮਿਲਿਆ ਹੋਵੇ। ਉਹ ਸਾਡਾ ਪੰਜ ਸਾਥੀਆਂ ਦਾ ਸਮਾਨ ਆਪਣੇ ਘਰ ਗੜ੍ਹੀ ਸ਼ਾਹੂ ਲੈ ਗਿਆ। ਰਾਣੇ ਦੇ ਸਹੁਰੇ ਹੁਸ਼ਿਆਰਪੁਰ ਤੋਂ ਆਏ ਸਨ। ਉਸ ਦੇ ਬਜ਼ੁਰਗ ਉਸ ਦੇ ਬਜ਼ੁਰਗ ਹਿਮਾਚਲ ਵਿੱਚ ਅੰਬ ਨੇੜਿਓਂ ਸਨ। ਉਹ ਉਹ ਸਾਡਾ ਬਹੁਤ ਕਰਦੇ ਸਨ। ਸਾਨੂੰ ਰੋਟੀ ਵੀ ਆਪਣੇ ਨਾਲ ਪਰਿਵਾਰ ਵਿੱਚ ਬਿਠਾ ਕੇ ਛਕਾਉਂਦੇ ਤੇ ਸਾਨੂੰ ਗੁਰਦੁਆਰਾ ਸਾਹਿਬ ਦੀ ਯਾਤਰਾ ਕਰਾ ਕੇ ਤੇ ਘੁਮਾਉਂਦਿਆਂ ਲਹਿੰਦੇ ਪੰਜਾਬ ਦੇ ਲੋਕਾਂ ਲੋਕ ਮਿਲਦੇ। ਉਹ ਆਪਣੇ ਪੰਜਾਬੀ ਸਰਦਾਰਾਂ ਨੂੰ ਬਹੁਤ ਪਿਆਰ ਕਰਦੇ ਹਨ। ਸਾਨੂੰ ਚੜ੍ਹਦੀ ਜਵਾਨੀ ਵਾਲੇ ਮੁੰਡਿਆਂ ਨੇ ਸਤਿ ਸ੍ਰੀ ਅਕਾਲ ਬੋਲ ਕੇ ਬੋਲੇ ਸੋ ਨਿਹਾਲ ਬੁਲਾਉਣਾ। ਕਈ ਦੁਕਾਨਦਾਰ ਸਾਥੋਂ ਖਾਣ ਦੇ ਪੈਸੇ ਵੀ ਨਾ ਲੈਂਦੇ। ਖਾਣਾ ਖਾਣ ਕੀ ਤੁਹਾਡੇ ਤੁਸੀਂ ਸਾਡੇ ਮਹਿਮਾਨ ਹੋ। ਕਈ ਥਾਈਂ ਬੱਸ ਅੱਡੇ, ਬਾਜ਼ਾਰਾਂ ਵਿੱਚ ਵੀ ਸਾਡੇ ਸਾਹਮਣੇ ਕੋਲਡ ਡਰਿੰਕਾਂ ਤੇ ਮਠਿਆਈਆਂ ਜਣੀ ਅਸੀਂ ਹੈਰਾਨ ਹੋ ਕੇ ਵੇਖਣਾ। ਨਾਲ ਖੜ੍ਹੇ ਸਲਵਾਰ ਕੁੜਤਾ ਪਾਈ ਬੰਦੇ ਨੇ ਆਖਣਾ, "ਲਓ ਸਰਦਾਰ ਜੀ, ਖਾਓ, ਤੁਸੀਂ ਸਾਡੇ ਮਹਿਮਾਨ ਹੋ।" ਨਵੇਂ ਮੁੰਡਿਆਂ ਨੇ ਆਖਣਾ, "ਸਰਦਾਰ ਜੀ, ਅਸੀਂ ਚੰਡੀਗੜ੍ਹ ਦੇਖਣਾ, ਅੰਮ੍ਰਿਤਸਰ ਦੇਖਣਾ। ਸਾਡੇ ਬਜ਼ੁਰਗਾਂ ਦਾ ਪਿੰਡ ਵੀ ਦੇਖਣਾ ਹੈ। ਤੁਹਾਡੀ ਸਰਕਾਰ ਵੀਜ਼ਾ ਕਿਉਂ ਨਹੀਂ ਖੋਲ੍ਹਦੀ? ਤੁਸੀਂ ਕਿਹੋ ਕਹੋ ਨਾ ਉਹਨਾਂ ਨੂੰ। ਤੁਹਾਡੇ ਕਬੱਡੀ ਕੱਪ ਬੜਾ ਵਧੀਆ ਸੀ ਬਰਾੜ ਸਾਹਿਬ ਵੱਲੋਂ ਜਿੱਥੇ ਲਿਜਾਣਾ ਕਰਨ ਫਾਊਂਡੇਸ਼ਨ ਵਾਲਿਆਂ ਨੇ। ਹੋਰ ਮਿੱਤਰ ਉਹਨਾਂ ਨੂੰ ਮਿਲਣ ਆ ਜਾਂਦੇ ਸਨ ਅਤੇ ਸਾਨੂੰ ਗੱਲਬਾਤ ਬੜੀ ਚੰਗੀ ਲੱਗਣੀ। ਲਾਹੌਰ ਵਿੱਚ ਸਾਨੂੰ ਇੱਕ ਨੰਬਰਦਾਰ ਮਿਲਿਆ। ਉਹ ਪਾਕਿਸਤਾਨ ਵਿੱਚ ਮੁਸਲਮਾਨ ਬਣਿਆ ਹੋਇਆ ਸੀ। ਉਹਦਾ ਭਰਾ ਸਰਦਾਰ ਹੈ ਅਤੇ ਚੜ੍ਹਦੇ ਪੰਜਾਬ ਵਿੱਚ ਰਹਿੰਦਾ। ਉੱਥੇ ਹੋਰ ਵੀ ਕਈ ਵਿਅਕਤੀ ਮਿਲੇ, ਜਿਨ੍ਹਾਂ ਦੀ ਮਾਂ ਪੰਜਾਬਣ ਪੰਜਾਬਣ ਵੰਡ ਵੇਲੇ ਇੱਧਰ-ਉੱਧਰ ਹੋਣ ਕਰਕੇ ਉਹ ਮੁਸਲਮਾਨ ਬਣ ਗਈਆਂ ਸਨ। ਤੇ ਇੱਕ ਹੋਰ ਬਾਬਾ ਆਇਆ ਤੇ ਬਰਾੜ ਨੂੰ ਜੱਫੀ ਪਾ ਕੇ ਰੋਣ ਲੱਗਾ ਲੱਗ ਪਿਆ ਤੇ ਕਹਿਣ ਲੱਗਾ, "ਮੈਨੂੰ ਮੇਰੇ ਜਗਰਾਓਂ ਕਦੋਂ ਵਿਖਾਉਣਾ ਏ? ਮੇਰੀ ਰੋਸ਼ਨੀ ਹਜੇ ਤੱਕ ਯਾਦ ਹੈ।" ਕਿ ਬਰਾੜ ਵੀ ਭਾਵੁਕ ਹੋ ਗਿਆ ਤੇ ਕਹਿਣ ਲੱਗਾ, "ਸਾਈਂ ਤੇ ਵਿਸ਼ਵਾਸ ਆ ਨਾ, ਬੱਸ ਫਿਕਰ ਨਾ ਕਰ।" ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।